ਲਓ ਜੀ, ਇੱਥੇ ਪਹਿਲਾਂ ਆਪਾਂ ਪਾਉਣੀ ਮਿੱਤਰੋ ਬਜਰੀ, ਤੇ ਬਜਰੀ ਪਾ ਕੇ ਉੱਤੇ ਪਾਉਣਾ ਆਪਾਂ ਸੀਮੈਂਟ ਨਾਲ ਸਾਰੀ ਆਪਾਂ ਫਰਸ਼ ਲਾ ਦੇਣੀ ਆ ਤੇ ਆਹ ਵੀ ਸਾਰਾ ਲੈਵਲ ਕਰਤਾ। ਤੇ ਮਿੱਤਰੋ, ਹੁਣ ਆਪਾਂ ਜਾਂਦੇ ਆ, ਆਪਣੀ ਸੇਵਾ ਦਾ ਆਪਾਂ ਉੱਧਰ ਕਰਦੇ ਆ। ਤੇ ਚਲੋ ਮਿੱਤਰੋ, ਫਿਰ ਤੇ ਚੱਲਦੇ ਆ ਫਿਰ ਹੈਂ ਘਰੇ। ਇਹ ਵੇਖ ਲਾ ਮਿੱਤਰਾ, ਇਹਦਾ ਕਲਿੱਪ ਪਾਊਗੀ ਹੁਣ। ਚਲੋ ਮਿੱਤਰੋ, ਮਿਲਦੇ ਤੁਹਾਨੂੰ। ਲਓ ਜੀ ਮਿੱਤਰੋ, ਆਪਾਂ ਚਾਹ ਬਣਾ ਲਿਆਏ ਆ ਤੇ ਹੁਣ ਮਿੱਤਰੋ ਜਾ ਕੇ ਸਾਰੇ ਸੇਵਾਦਾਰਾਂ ਨੂੰ ਵਰਤਾਉਂਦੇ ਆ ਤੇ ਆਪਾਂ ਚੱਲਦੇ ਆ। ਮੇਰਾ ਸਾਫੇ ਨੂੰ ਪਤਾ ਨਹੀਂ ਕੀ ਹੋ ਗਿਆ ਮਿੱਤਰੋ, ਖੁੱਲ੍ਹ ਗਿਆ ਸੀਗਾ। ਤੇ ਇੱਧਰ ਦੀ ਆਪਾਂ ਚੱਲਦੇ ਆ ਤੇ ਜਾ ਕੇ ਤੁਹਾਨੂੰ ਵਿਖਾਉਣੇ ਆ ਆਪਾਂ ਸੇਵਾਦਾਰਾਂ ਚ ਵਰਤਾਉਣੇ। ਤੇ ਅੰਨ੍ਹੇ ਹੋ ਜਾਂਦੇ ਆ ਖਾ ਕੇ, ਕਾਹਤੇ ਖਾਂਦੇ ਹੁੰਨੇ ਇੰਨੀ? ਵੇਖੀਂ ਪਤੰਦਰਾ, ਬੜੀ ਕਾਹਲੀ ਤੈਨੂੰ ਆਉਣ ਦੀ। ਤੇ ਮਿੱਤਰੋ, ਸੇਵਾਦਾਰ ਲੱਗੇ ਪਏ ਆ, ਸਾਨੂੰ ਫੋਨ ਕਰੀ ਜਾਂਦੇ ਤੇ ਸਾਡਾ ਨੰਬਰ ਨਹੀਂ ਲੱਗਦਾ ਪਿਆ। ਸਭ ਤੋਂ ਪਹਿਲਾਂ ਤਾਂ ਪੈਣਗੀਆਂ ਗਾਲਾਂ। ਤੇ ਚਲੋ ਮਿੱਤਰੋ, ਪੀ ਲਈਏ ਚਾਹ। ਲਓ ਜੀ ਮਿੱਤਰੋ, ਮੁੰਡਿਆਂ ਨੇ ਕੰਮ ਖਿੱਚਤਾ ਪੂਰਾ ਤੇ ਆਪਾਂ ਹੁਣ ਕਰਦੇ ਆਂ ਗਲਾਸ ਇਕੱਠੇ ਤੇ ਧੋ ਕੇ ਤੇ ਫਿਰ ਆਪਾਂ ਚਾਹ ਵਰਤਾ ਦਿੰਦੇ ਆ। ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਹ ਤਾਂ ਰਹਿਣ ਦੀ ਪਾਣੀ ਪੂਣੀ ਨੂੰ। ਕੀ ਆ ਗਿਆ? ਸੋਨਾ। ਤੇ ਆਪਾਂ ਹੁਣ ਚੱਲਦੇ ਆਂ ਤੇ ਸਾਰੇ ਗਲਾਸ ਇਕੱਠੇ ਕਰਕੇ ਹੁਣ ਆਪਾਂ ਧੋ ਲੈਂਦੇ ਆਂ। ਬਾਅਦ ਚ ਤੁਹਾਨੂੰ ਵਿਖਾਉਂਦੇ ਕਲਿੱਪਾਂ। ਤੇ ਮਿੱਤਰੋ, ਆਪਾਂ ਫੇਰ ਇੱਕ ਵਾਰੀ ਦੱਸ ਦਿੰਦੇ ਆ ਕਿ ਆਪਣੇ ਗੁਰਦੁਆਰਾ ਸਾਹਿਬ ਬਾਬੇ ਦੀ ਬਰਸੀ ਹੋਣੀ ਆ ਤੇ ਤਰੀਕ ਆ 11 ਅਗਸਤ ਤੋਂ ਲੈ ਕੇ 13 ਅਗਸਤ ਤੱਕ। 11 ਅਗਸਤ ਨੂੰ ਸ਼ਾਮ ਨੂੰ ਆਪਣੇ ਉਹ ਵੀ ਹੋਣਗੇ, ਕੀਰਤਨ ਵੀ ਹੋਊਗਾ। ਤੇ ਮਿੱਤਰੋ, ਸਾਰਿਆਂ ਨੇ ਪਹੁੰਚਣਾ। ਹੁਣ ਆਪਾਂ ਚੱਲਦੇ ਆਂ ਤੇ ਧੋਨੇ ਗਲਾਸ ਤੇ ਮਿੱਤਰੋ ਮਿਲਦੇ ਆਂ। ਕੰਮ ਕਰਤਾ complete ਤੇ ਆਪਾਂ ਵੀ ਗਲਾਸ ਗਲੂਸ ਧੋਤੇ ਆ ਤੇ ਨਿਬੜ ਗਿਆ ਕੰਮ। ਸੰਗਤੋ, ਉੱਥੇ ਹੀ ਗਲਾਸ ਪਏ, ਉੱਥੇ ਹੀ ਚਾਹ।
ਸਤਿ ਸ੍ਰੀ ਅਕਾਲ।
ਉੱਥੇ ਹੀ ਗਲਾਸ ਪਏ, ਉੱਥੇ ਹੀ ਚਾਹ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ।
ਚਾਹ ਉੱਥੇ ਹੀ ਗਈ, ਚਾਹ ਪਈ ਤੇ ਗਲਾਸ ਪਏ ਆ।
ਬਾਅਦ ਚ ਤੋੜ ਲਾਂਗੇ, ਹੁਣ ਨਹੀਂ ਫਿਰ ਵੀ। ਓਏ ਦੀਪ, ਉਹ ਕੋਈ ਚਾਹ ਪੀਣੀ ਫਿਰ ਲੱਗਾ। ਇੱਥੋਂ ਤੇ ਕਰਾ, ਭਾਰੀ ਹੋ ਜਾਂਦੀ ਮੁੜ ਕੇ।
ਚਾ ਬਸ। ਲਓ ਜੀ, ਮੁੰਡਿਆਂ ਨੇ ਉਹ
ਕੰਧਾਂ 'ਚ ਵੱਜਦਾ ਫਿਰਦਾ, ਕੀ ਗੱਲ ਆ?
ਪਾਣੀ ਉਹ ਗਿਆ ਉਧਰ ਲੈ ਕੇ ਪਾਣੀ। ਲਓ ਵੀ ਮਿੱਤਰੋ, ਕੰਮ ਪੂਰਾ ਖਿੱਚਤਾ ਮੁੰਡਿਆਂ ਨੇ ਤੇ ਸਾਰਾ ਨਿਬੇੜਤਾ ਹੁਣ ਇੱਥੋਂ। ਹੁਣ ਆਪਾਂ ਚੱਲਦੇ, ਚਾਹ ਚੂਹ ਪੀਂਦੇ ਆ, ਫਿਰ ਲੱਗਦੇ ਸੇਵਾ।
कितनी दिन तक खा लूंगा चोरिया ठगिया करके? कितनी दिन तक, कितनी दिन तक कर लूंगा? किसी के बदनाम करके खा लूंगा, किसी के पाप करके खा लूंगा, नहीं।
गजब। ਜਾਨ ਹੈ ਨਾ ਅੱਜ ਜੀ। ਕਹਿੰਦਾ ਬੱਠਲ ਤੇ ਲਾਇਆ ਸੀ, ਤੂੰ ਚੰਗੇ ਕੰਮ ਨੂੰ ਆ ਵੀ ਦੇ।
ਬੁਰਕੀ ਛੋਟੀ ਵੱਡੀ ਕਰ। ਤੇ ਦਿੱਤੇ ਨੇ ਦੋ ਹੀ ਬਣਾਈਏ। ਲਾਲੂ ਕਿਉਂ ਨਹੀਂ ਆਇਆ?
मौका है, जितनी दूरी पार कर सकता हूँ कर लेता हूँ और उस इलाके में पहुंचता हूँ जहां खाना और पानी मिल सके।
ਉਹ ਕਹਿ ਕੇ ਲਾਇਆ।
ਵਾਰੀ ਆ, ਪਾ ਕੇ ਵਾਰੀ ਲਾ ਕੇ।
ਆਪਣੇ ਭਾਂਡੇ ਸਾਰੇ ਜਾਣ ਕੇ ਨਹੀਂ ਵਾ।
ਓਕੇ।
ਲਓ ਜੀ ਮਿੱਤਰੋ, ਆਪਾਂ ਤੁਰ ਪਏ ਆਂ। ਇੱਕ ਤਾਂ ਲੈ ਕੇ ਆਉਣਾ ਬਈ ਆਪਾਂ ਡੀਜ਼ਲ ਤੇ ਮੋਟਰਸਾਈਕਲ ਚੱਕ ਲਿਆ ਤੇ ਨਾਲ ਆਪਣੇ ਬਾਈ ਜੀ ਨੇ। ਤੇ ਮਿੱਤਰੋ, ਇੱਕ ਥੋੜ੍ਹਾ ਜਿਹਾ ਹੋਰ ਸਮਾਨ ਲੈ ਕੇ ਆਉਣਾ ਤੇ ਆਪਾਂ ਚੱਲੇ ਆਂ ਸ਼ਹਿਰ। ਤੇ ਆਪਾਂ ਨੂੰ ਫਿਰ ਭੇਜ ਦਿੱਤੀ ਸੀ ਡਿਊਟੀ ਕਿ ਤੁਸੀਂ ਜਾ ਕੇ ਆਓ। ਤੇ ਝੋਨਾ ਆਪਾਂ ਕੱਢ ਲਿਆ। ਤੇ ਮਿੱਤਰੋ, ਹੁਣ ਆਪਾਂ ਜਾਂਦੇ ਪਏ ਆਂ ਤੇ ਤੁਹਾਨੂੰ ਬਾਕੀ ਦਿਖਾਉਣੇ ਆ ਆਪਣਾ ਛੋਟਾ ਜਿਹਾ ਸ਼ਹਿਰ।
ਜਿੱਥੇ ਕਿ ਬਹੁਤ ਹੀ ਦੁਕਾਨਾਂ ਬਣ ਚੁੱਕੀਆਂ ਨੇ ਅੱਜ ਦੇ ਸਮੇਂ 'ਚ, ਪਹਿਲਾਂ ਕੁਝ ਨਹੀਂ ਹੁੰਦਾ ਸੀ ਉੱਥੇ।
ਹਾਂ, ਪਹਿਲਾਂ ਕੁਝ ਨਹੀਂ ਹੁੰਦਾ ਸੀਗਾ ਮਿੱਤਰੋ। ਤੇ ਬਾਕੀ ਆਹ ਜੀ ਸਾਡੇ ਪਿੰਡ ਵਾਲੀ ਸੜਕ ਆਈ, ਇਹ ਵੱਡੀ ਬਣ ਗਈ ਆਈ। ਤੇ ਆਹ ਸਾਡੇ ਪਿੰਡ ਵਾਲੀ ਬੱਸ ਆਈ, ਇਹ ਸਾਡੇ ਬੱਸ ਆਈ, ਬੱਸ ਆਈ। ਤੇ ਆਪਾਂ ਫਿਰ ਜਾਂਦੇ ਪਏ ਆ ਤੇ ਖਿੱਚ ਕੇ, ਖਿੱਚ ਕੇ ਰੱਖ ਜਵਾਨਾ।
ਰਹਿਣ ਦੇ ਕਿਤੇ ਟਾਇਰ ਹੀ ਨਾ ਖੁੱਲ
ਜਵਾਨਾ, ਮੀਟਰ ਵੇਖ ਕਿੰਨੇ ਦੇ ਆ।
ਖੜ ਜਾ ਫਿਰ। ਮੀਟਰ ਹੀ ਬੜਾ ਤਾਂਹ ਲਗਾ। ਚਲੋ ਮਿੱਤਰੋ, ਫਿਰ ਤੁਹਾਨੂੰ ਮਿਲਦੇ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ। It's petro, ਹੈ ਨਾ?
ਹਾਂ।
ਮੈਂ ਕਹਿੰਦਾ ਤੇਰਾ ਬਾਈ HP ਆਏ ਹੋਏ ਆ, HP। ਮਿੱਤਰੋ, ਹੁਣ ਇੱਥੋਂ ਪਵਾ ਲਈਏ ਪੈਟਰੋਲ ਤੇ ਡੀਜ਼ਲ। ਤੇ ਓਕੇ, ਓਕੇ, ਓਕੇ। ਬਸ ਹੁਣ ਲੱਤਾਂ 'ਚ ਮਾਰਨਾ ਹੁੰਦੇ।
ਮਸਾਂ ਫਿਰ ਜਮਾਂ ਨਾਲ ਹੀ ਲਾ ਦੇਣੀ।
ਲਾਈਏ ਫਿੰਗਰਪ੍ਰਿੰਟ।
ਭੈਣ ਦੇ ਫਿੰਗਰਪ੍ਰਿੰਟ।
ਖੁੱਲ ਗਿਆ। 500 ਦਾ ਪੈਟਰੋਲ ਕਰ ਦੇ ਵੀ, 500 ਦਾ ਡੀਜ਼ਲ ਕਰ ਦੇ। ਇਹਦੇ ਡੀਜ਼ਲ, ਇਹਦੇ ਪੈਟਰੋਲ।
इसमें कितना पाना?
500।
500 ਪੈਟਰੋਲ।
ਲਓ ਜੀ ਮਿੱਤਰੋ।
ਰੁਪਏ ਵੇਖ ਲਈਏ, 500 ਹੀ ਆ।
ਡੇਗ ਤਾਂ ਨਹੀਂ ਦਿੱਤੇ ਪਤੰਦਰਾ। ਇਹ ਹੈਗਾ ਪੈਟਰੋਲ, ਇਹਦੇ ਡੀਜ਼ਲ। ਲਓ ਮਿੱਤਰੋ, ਮਿਲਦੇ। ਲਓ ਜੀ ਮਿੱਤਰੋ, ਆਪਾਂ ਆ ਗਏ ਸੀ ਤੇ ਬਾਈ ਨੂੰ ਪੁੱਛਿਆ ਸੀ ਦੁਕਾਨ ਤੇ ਸਮਾਨ, ਤੇ ਬਾਈ ਕਹਿੰਦਾ ਆਪਣੇ ਪਿਆ ਘਰੇ। ਹੁਣ ਮਿੱਤਰੋ, ਆਪਾਂ ਜਾਂਦੇ ਪਏ ਆ ਉਹਨਾਂ ਦੇ ਘਰੇ ਤੇ ਤੁਹਾਨੂੰ ਦਿਖਾਉਂਦੇ ਆ ਤੇ ਬਾਅਦ ਚੋਂ ਲੈ ਕੇ ਆਉਂਦੇ ਆਪਾਂ ਚੱਕ ਕੇ ਸਮਾਨ। ਤੇ ਉਹ ਵੇਖੀਂ ਵੇਖੀਂ ਬਚੀਂ। ਲੈ ਵੀ ਆਪਣਾ ਮਿਲ ਗਿਆ ਭਰਾ। ਮੁਬਾਰਕਾਂ ਬਾਈ ਤੈਨੂੰ ਬਹੁਤ ਬਹੁਤ। ਪਾਰਟੀ ਪੂਲਟੀ ਕਿੱਦਣ ਦੇਣੀ ਆ? ਹਾਲੈਂਡ ਦੀ ਵੀ ਰਹਿੰਦੀ ਆ, ਹੈਂ? ਤੇ ਸਪਲੈਂਡਰ ਦੀ ਵੀ। ਠੀਕ ਹੈ, ਚੱਲ ਹੁਣ ਇਹ ਮਾੜਾ ਸਮਾਨ ਕੰਮ ਜਿਹਾ ਸੀਗਾ, ਜਾਂਦੇ ਮਿਲਦੇ ਮਿੱਤਰੋ। ਤੇ ਹੁਣ ਆਪਾਂ ਚੱਲਦੇ ਆਂ ਕਰਨਾ। ਲਓ ਜੀ ਮਿੱਤਰੋ, ਆਪਾਂ ਲੈ ਲਈ ਹਲਟੀ। ਆ ਫੜ ਓਏ, ਕਾਹ ਤੇ ਹੂੰ ਲਾ ਦੇ ਸਟੈਂਡ। ਆ ਫੜ ਮਿੱਤਰੋ, ਫੜ, ਐਕਸ਼ਨ ਮਾਰ ਐ। ਦੁਬਾਰਾ ਪਿੱਛੇ, ਪਿੱਛੇ, ਪਿੱਛੇ ਹੋ ਜਾ, ਚੱਲ। ਠੀਕ ਆ। ਓਏ। ਲਓ ਜੀ ਮਿੱਤਰੋ, ਆਪਾਂ ਹੁਣ ਤੁਰਦੇ ਆਂ। ਖੜ ਜਾ, ਮੋੜ ਲੈਣ ਦੇ, ਮੋਰਾਂ ਨਾ ਕੱਢ ਦੀਂ ਕਿਤੇ।
ਉਹ ਬਲੇਡ ਵੇਖ ਤੂੰ।
ਚੱਲ, ਬਹਿ ਜਾ।
ਓਏ, ਮੈਂ ਹੁਣ ਕਿੱਧਰ ਦੀ ਬਹਵਾਂ?
ਆ ਮਿੱਤਰੋ, ਇੱਕ ਆਪਾਂ ਟੈਂਕੀ ਹੋਰ ਲਵਾ ਲਈ ਝੋਟੇ ਦੇ। ਲਓ ਜੀ ਮਿੱਤਰੋ, ਆਪਾਂ ਤੁਰ ਪਏ ਸੀਗੇ ਹਲਟੀ ਹੁਲਟੀ ਲੈ ਕੇ ਤੇ ਅੱਜ ਮੋਰੇ ਹੀ ਕੱਢਣੇ ਬਸ ਆਪਾਂ। ਉਹ ਮਾਰ ਨਾ ਦੇਈਂ ਪਤੰਦਰਾ ਕਿਸੇ ਨਾ ਕਿਸੇ ਦੇ, ਪਿੱਛੇ ਨੂੰ ਕਰ ਲੈ ਇਹਨੂੰ। ਤੇ ਹੁਣ ਆਪਾਂ ਚੱਲ ਇੱਧਰ ਦੀ ਚੱਲੀਏ ਕਿ ਪਿਛਲੀ ਗਲੀ? ਬਾਹਰ ਬਾਹਰ ਦੀ ਜਾਂਦੇ ਆ। ਤੇ ਚਲੋ ਮਿੱਤਰੋ, ਹੁਣ ਚੱਲਦੇ ਆਂ ਤੇ ਹੁਣ ਇੱਥੋਂ ਸਿੱਧਾ ਮਿੱਤਰੋ ਗੁਰਦੁਆਰਾ ਸਾਹਿਬ ਹੀ ਜਾਂਦੇ ਆਂ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ। ਚਲੋ ਮਿੱਤਰੋ। ਅੱਜ ਮਿੱਤਰੋ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਸਮਾਨ ਲੈ ਕੇ ਤੇ ਪਹੁੰਚ ਗਏ, ਉਹ ਜਾਂਦਾ ਬਾਈ ਆਪਣਾ। ਤੇ ਮਿੱਤਰੋ ਚੱਲ ਪਏ ਇੱਥੇ, ਫਿਰ ਇੱਥੇ ਸੇਵਾ ਤੇ ਲੱਗ ਗਏ ਸਾਰੇ। ਤੇ ਚਾਚੂ, ਆ ਚਾਬੀ ਫੜ ਲਓ।
ਕੋਈ ਮਿੱਤਰੋ, ਲੱਗ ਗਏ ਆਪਾਂ ਫੇਰ ਤੋਂ। ਤੇ ਬਾਕੀ ਮਿੱਤਰੋ, ਇਹ ਵਲੌਗ ਆਪਾਂ ਤੇ ਮਿੱਤਰੋ, ਇਹ ਵਲੌਗ ਆਪਾਂ ਇੱਥੇ ਐਂਡ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ 'ਚ। ਚਲੋ।